Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਖਬਰ ਇੱਕ ਵਾਰੀ ਫੇਰ ਸਸਪੈਂਡਡ ਡੀਆਈਜੀ ਐਚ ਐਸ ਭੁੱਲਰ ਬਾਰੇ ਅਤੇ ਉਹਨਾਂ ਦੇ ਇਸ ਮਾਮਲੇ ਦਾ ਮੁੱਖ ਮੰਤਰੀ ਦਫ਼ਤਰ ਦੇ ਨਾਲ ਕੀ ਲਿੰਕ ਸਾਬਿਤ ਹੁੰਦਾ ਹੈ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਤੁਸੀਂ ਦੋਸਤੋ ਸਕਰੀਨ ਤੇ ਨਜ਼ਰ ਮਾਰੋ, ਆਹ ਸਕਰੀਨ ਤੇ ਧਿਆਨ ਨਾਲ ਵੇਖੋ, ਮੋਟਾ ਮੋਟਾ ਤੁਹਾਨੂੰ ਲਿਖਿਆ ਇੱਕ ਨੰਬਰ ਨਜ਼ਰ ਆਏਗਾ। ਇਹ ਨੰਬਰ ਹੈਗਾ ਜੀ ਇੱਕ ਸੱਤ ਦੋ ਸੱਤ oblique two A D O hyphen one oblique two zero two three। ਦੋਸਤੋ, ਇਹ ਨੰਬਰ ਦੇ ਜਿਹੜੇ ਅਰਥ ਨੇ ਉਹ ਤੁਹਾਨੂੰ ਮੈਂ ਹੁਣੇ ਸਮਝਾਉਣਾ ਕਿ ਇਹ ਇੱਕ ਟੈਂਪਰੇਰੀ ਐਂਟਰੀ ਪਾਸ ਬਣਿਆ, ਜਿਹੜਾ ਕਿ ਸਿਵਲ ਸਕੱਤਰੇਤ ਸੈਕਟਰ ਦੋ ਦੇ ਵਿੱਚ ਜਾਣ ਲਈ ਇੱਕ ਵਿਅਕਤੀ ਨੂੰ ਦਿੱਤਾ ਗਿਆ। ਇਹ ਵਿਅਕਤੀ ਕੌਣ ਹੈ? ਇਹ ਵਿਅਕਤੀ ਹੈਗਾ ਡੀਆਈਜੀ ਭੁੱਲਰ ਦਾ ਕਥਿਤ ਦਲਾਲ ਕ੍ਰਿਸ਼ਾਨੂ ਸ਼ਾਰਦਾ। ਔਰ ਇਸ ਟੈਂਪਰੇਰੀ ਐਂਟਰੀ ਪਾਸ ਦੀ ਵੈਲਿਡਿਟੀ, ਯਾਨੀ ਕਿ ਕਦੋਂ ਤੋਂ ਕਦੇ ਤੱਕ, ਕਦੋਂ ਤੋਂ ਕਦੋਂ ਤੱਕ ਇਹ ਐਕਸਪਾਇਰ ਨਹੀਂ ਹੋਊਗਾ, ਯਾਨੀ ਕਿ ਵੈਲਿਡ ਹੋਊਗਾ, ਉਹ ਹੈਗੀ ਹੈ ਇਕੱਤੀ ਸੱਤ ਤੇਈ ਤੋਂ ਲੈ ਕੇ ਤੀਹ ਅੱਠ ਚੌਵੀ ਤੱਕ। ਉਹ ਟੈਂਪਰੇਰੀ ਪਾਸ ਦੇ ਨਾਲ ਖੁੱਲ੍ਹੇਆਮ ਬਿਨਾਂ ਰੋਕ ਟੋਕ ਕ੍ਰਿਸ਼ਾਨੂ ਸ਼ਾਰਦਾ ਪੰਜਾਬ ਸਕੱਤਰੇਤ ਦੇ ਵਿੱਚ ਦਾਖਲ ਹੋ ਸਕਦਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਵੀ ਇਹ ਪਾਸ ਕਿਹਦੀ ਸਿਫਾਰਿਸ਼ ਤੇ ਬਣਿਆ। ਮੁੱਖ ਮੰਤਰੀ ਦੇ ਦਫ਼ਤਰ special chief secretary V K Singh ਨਿਯੁਕਤ ਹੋਏ ਹੋਏ ਸੀ। ਉਹਨਾਂ ਨੇ ਇਹ ਸਿਫਾਰਿਸ਼ ਕੀਤੀ, ਜਿਹੜਾ ਸਕੱਤਰ ਹੈ ਜਨਰਲ ਐਡਮਿਨਿਸਟ੍ਰੇਸ਼ਨ ਵਿਭਾਗ, ਜਿਹੜਾ ਕਿ ਸਿਵਲ ਸੈਕਟਰੀਏਟ ਦੇ ਅਮਲੇ ਫਾਈਲੇ ਨੂੰ, ਕੁਰਸੀਆਂ ਮੇਜ਼ਾਂ ਨੂੰ, ਲਾਈਟਾਂ ਨੂੰ, ਕੰਪਿਊਟਰਾਂ ਨੂੰ, ਸਟਾਫ ਨੂੰ, ਪੀਐਨਜ਼ ਨੂੰ ਦੇਖਦਾ, ਉਹਨਾਂ ਦੇ ਤਬਾਦਲੇ ਵੀ ਕਰਦਾ, ਕੰਟੀਨ ਦੇ ਖਰਚੇ ਫਰਚੇ ਸਾਰੇ ਉਹ ਉਹਦੀ ਨਿਗਰਾਨੀ ਹੇਠ ਹੁੰਦੇ ਆ। ਹਸਪਿਟੈਲਿਟੀ ਡਿਪਾਰਟਮੈਂਟ ਕੰਟੀਨ ਚਲਾਉਂਦਾ, ਜਨਰਲ ਐਡਮਿਨਿਸਟ੍ਰੇਸ਼ਨ ਦੱਸਦਾ ਕਿ ਤੁਸੀਂ ਕਿਹੋ ਜਿਹੀਆਂ ਸਰਵਿਸਿਜ਼ ਪ੍ਰੋਵਾਈਡ ਕਰਨੀਆਂ। ਸੋ ਇਹ ਵਿਭਾਗ ਨੇ ਜਿਹੜੀ ਸਿਫਾਰਿਸ਼ ਕੀਤੀ ਗਈ, ਮੁੱਖ ਮੰਤਰੀ ਦੇ ਦਫ਼ਤਰ 'ਚ ਤਾਇਨਾਤ special chief secretary V K Singh, ਉਹਦੇ ਵੱਲੋਂ ਜਿਹੜੀ ਸਿਫਾਰਿਸ਼, ਉਹਦੇ ਆਧਾਰ ਤੇ ਡਿਪਾਰਟਮੈਂਟ ਜਿਹੜਾ ਜਨਰਲ ਐਡਮਿਨਿਸਟ੍ਰੇਸ਼ਨ ਦਾ, ਉਹਨੇ ਕ੍ਰਿਸ਼ਾਨੂ ਸ਼ਾਰਦਾ ਨੂੰ ਇਹ ਜਾਰੀ ਕਰ ਦਿੱਤਾ।
ਇਹ ਖਬਰ ਜਿਹੜੀ ਤੁਹਾਨੂੰ ਮੈਂ ਦੇ ਰਿਹਾ ਹਾਂ, ਇਹ ਸੀਬੀਆਈ ਦੇ ਆਲਾ ਸੂਤਰਾਂ ਤੋਂ ਪ੍ਰਾਪਤ ਕੀਤੀ ਗਈ ਹੈ। ਹੁਣ ਦੇਖੋ, ਇਹ ਰਿਕਾਰਡ ਤੇ ਹੈ ਕਿ ਕ੍ਰਿਸ਼ਾਨੂ ਦੋ ਸਾਲ ਦੇ ਵਿੱਚ ਇੱਕ ਸੌ ਉਨਾਸੀ ਇੱਕ ਸੌ ਉਨਾਸੀ ਟਾਈਮਸ ਸਿਵਲ ਸੈਕਟਰੀਏਟ ਦੇ ਵਿੱਚ ਦਾਖਲ ਹੋਇਆ ਬਿਨਾਂ ਰੋਕ ਟੋਕ, ਤੇ ਉਹ ਤਾਂ ਇੱਕ ਪ੍ਰਾਈਵੇਟ ਬੰਦਾ ਸੀ ਤੇ ਨਾ ਉਹਦੇ ਕੋਲ ਸਰਕਾਰੀ ਪੋਜੀਸ਼ਨ, ਨਾ ਕੋਈ ਕਿਸੇ ਸਿਆਸਤਦਾਨ, ਸੱਤਾਧਾਰੀ ਪਾਰਟੀ ਦੇ ਸਿਆਸਤਦਾਨ ਦਾ ਕੋਈ ਪੀਏ ਸੀ ਜਾਂ ਮੀਡੀਆ ਐਡਵਾਈਜ਼ਰ ਸੀ। ਹਾਂ, ਪਹਿਲਾਂ ਨਵਜੋਤ ਸਿੱਧੂ ਦਾ ਕਿਸੇ ਵਕਤ ਉਹ ਕਹਿੰਦਾ ਹੈ ਕਿ ਜੀ ਮੈਂ ਮੀਡੀਆ ਐਡਵਾਈਜ਼ਰ ਸੀਗਾ, ਪਰ ਨਵਜੋਤ ਸਿੱਧੂ ਨੇ ਹਜੇ ਤੱਕ ਇਸ ਮਾਮਲੇ ਤੇ ਚੁੱਪ ਧਾਰੀ ਹੋਈ ਹੈ। ਉਹਦੇ ਨਾਲ ਫੋਟੋਆਂ ਵੀ ਕ੍ਰਿਸ਼ਾਨੂ ਦੀਆਂ ਬਹੁਤ ਵਾਇਰਲ ਹੋਈਆਂ, ਪਰ ਨਵਜੋਤ ਸਿੱਧੂ ਜੀ ਨੇ ਆਪਣੇ ਬੁੱਲ ਜਾਂ ਜੀਭ ਨਹੀਂ ਚਲਾਈ। ਇਸ ਖਬਰ ਤੇ ਕੰਮ ਕਰਦੇ ਹੋਏ ਅਸੀਂ V K. Singh, ਸਾਬਕਾ Special Chief Secretary to Punjab Chief Minister Bhagwant Mann, ਜੋ ਹੁਣ ਰਿਟਾਇਰ ਹੋ ਚੁੱਕਿਆ ਹੈ, ਉਹਨਾਂ ਨੂੰ ਮੈਸੇਜ ਪਾਇਆ। ਲਓ, ਸਕਰੀਨ ਤੇ ਸਾਡਾ ਮੈਸੇਜ ਦੇਖੋ। ਅਸੀਂ ਇਸੇ ਖਬਰ ਦੀ ਘੋਖ ਕਰਦੇ ਹੋਏ ਜਿਹੜੀ ਮੌਜੂਦਾ ਸੈਕਟਰੀ ਹੈ ਜਨਰਲ ਜਿਹੜਾ ਡਿਪਾਰਟਮੈਂਟ ਐਡਮਿਨਿਸਟ੍ਰੇਸ਼ਨ, ਜਨਰਲ ਐਡਮਿਨਿਸਟ੍ਰੇਸ਼ਨ, ਗੌਰੀ ਪਰਾਸ਼ਰ ਨੂੰ ਮੈਸੇਜ ਪਾਇਆ। ਫਿਰ ਮੁੱਖ ਸਕੱਤਰ ਕੈਪ ਸਿਨਹਾ ਨੂੰ ਮੈਸੇਜ ਪਾਇਆ ਕਿ ਭਾਈ ਸਾਨੂੰ ਦੱਸਿਆ ਜਾਵੇ ਤੁਸੀਂ ਕ੍ਰਿਸ਼ਾਨੂ ਸ਼ਾਰਦਾ ਨੂੰ ਆ ਪਾਸ ਕਿਵੇਂ ਜਾਰੀ ਕੀਤਾ, ਔਰ ਪਤਾ ਨਹੀਂ ਕਿੰਨੇ ਸਾਲ ਤੋਂ ਜਾਰੀ ਕਰਦੇ ਰਹੇ, ਜਦੋਂ ਦੀ ਸਰਕਾਰ ਬਣੀ ਹੈ ਪਤਾ ਨਹੀਂ ਉਦੋਂ ਤੋਂ ਹੀ ਜਾਰੀ ਹੋ ਰਿਹਾ। ਇਹ ਪਾਸ ਇੱਕ ਸਾਲ ਲਈ ਬਣਦਾ, ਜਿਹੜਾ ਟੈਂਪਰੇਰੀ ਪਾਸ ਹੁੰਦਾ, ਔਰ ਇਹ ਪਿਛਲੀਆਂ ਸਰਕਾਰਾਂ ਵੀ ਬਣਾਉਂਦੀਆਂ ਹੁੰਦੀਆਂ ਸੀ, ਪਰ ਇਹ ਉਹ ਵਿਅਕਤੀਆਂ ਨੂੰ ਦਿੱਤਾ ਜਾਂਦਾ ਸੀ ਜਿਹੜੇ ਕਿਸੇ ਮੰਤਰੀ ਜਾਂ ਐਮਐਲਏ ਦੇ ਨਾਲ ਨਿਯੁਕਤ ਹੋਏ ਹੋਣ, ਉਹਨਾਂ ਦੇ ਪੀਏ ਹੋਣ। ਕੋਈ ਵੀ ਮੰਤਰੀ ਐਮਐਲਏ ਸਿਫਾਰਿਸ਼ ਕਰਦਾ ਸੀ ਕਿ ਇਹ ਬੰਦਾ ਮੇਰਾ ਬੰਦਾ ਮੇਰੇ ਦਫ਼ਤਰ ਦਾ ਕੰਮ ਦੇਖਦਾ, ਤਾਂ ਇਹਨੂੰ ਸਕੱਤਰੇਤ 'ਚ ਦਾਖਲ ਹੋਣ ਦੇ ਵਿੱਚ ਔਖ ਆਉਂਦੀ ਆ ਤੇ ਆਹ ਪਾਸ ਬਣਾ ਦਿਓ, ਤੇ ਇੱਕ ਸਾਲ ਲਈ ਟੈਂਪਰੇਰੀ ਪਾਸ ਇਸ਼ੂ ਹੁੰਦਾ ਸੀ। ਪਰ ਮੌਜੂਦਾ ਸਰਕਾਰ ਦੱਸੇ ਕ੍ਰਿਸ਼ਾਨੂ ਕਿਹਦੇ ਨਾਲ ਲੱਗਿਆ ਹੋਇਆ ਸੀ ਜਿਹੜਾ ਉਹਦਾ ਪਾਸ ਬਣਾਤਾ। ਖੈਰ, ਅੱਗੇ ਚੱਲਦੇ ਹਾਂ। ਜਦੋਂ ਜਵਾਬ ਨਾ ਆਇਆ, ਫਿਰ ਅਸੀਂ ਟੈਲੀਫੋਨ ਕੀਤਾ ਮੁੱਖ ਸਕੱਤਰ ਕੈਪ ਸਿਨਹਾ ਨੂੰ, ਉਹਨਾਂ ਨੇ ਫੋਨ ਚੱਕਿਆ ਨਹੀਂ। ਫਿਰ ਫੋਨ ਕੀਤਾ ਗੌਰੀ ਪ੍ਰਾਸ਼ਰ ਨੂੰ, ਫੋਨ ਚੱਕਿਆ ਨਹੀਂ। ਫਿਰ ਫੋਨ ਕੀਤਾ V K. Singh, ਸਾਬਕਾ ਚੀਫ ਸਪੈਸ਼ਲ ਚੀਫ ਸੈਕਟਰੀ, ਤਾਂ ਉਹਨਾਂ ਨੇ ਫੋਨ ਚੱਕਿਆ। ਉਹਨਾਂ ਨੇ ਸਾਨੂੰ ਸਾਰੀ ਗੱਲ ਦੱਸੀ। ਉਹ ਕਹਿੰਦੇ ਹਾਂ, ਮੈਨੂੰ ਯਾਦ ਆ ਰਿਹਾ ਹੈ ਕਿ ਕ੍ਰਿਸ਼ਾਨੂ ਸ਼ਾਰਦਾ ਮੇਰੇ ਕੋਲ ਕੁਝ ਹੋਰ ਵਿਅਕਤੀਆਂ ਨਾਲ ਆਇਆ ਸੀ, ਔਰ ਉਹਨੇ ਮੈਨੂੰ ਕਿਹਾ ਸੀ ਕਿ ਮੈਂ ਸਮਾਜਿਕ ਕੰਮ ਕਰਦਾ ਤੇ ਮੈਨੂੰ ਸਕੱਤਰੇਤ 'ਚ ਕਾਫੀ ਆਣਾ ਜਾਣਾ ਪੈਂਦਾ, ਔਰ ਮੈਂ ਪਹਿਲਾਂ ਇੱਕ ਸਾਬਕਾ ਮੰਤਰੀ ਨਾਲ ਵੀ ਕੰਮ ਕਰਦਾ ਹੁੰਦਾ ਸੀ, ਤੇ ਜੀ ਮੈਨੂੰ ਪਾਸ ਇਸ਼ੂ ਕਰ ਦਿਓ। ਤੇ ਜੀ ਕਹਿੰਦੇ ਮੈਂ ਉਹ ਮਾਰਕ ਕਰਤਾ। ਹੁਣ ਇਹ ਚਿੱਠੀ ਮੈਂ ਪੜ੍ਹੀ ਆ, ਉਹ ਮਾਰਕ ਨਹੀਂ ਹੈਗੀ ਇਕੱਲੀ, ਉਹਦੇ ਉੱਤੇ ਲਿਖਿਆ ਗਿਆ ਕਿ ਜੀ ਮੈਂ ਸਿਫਾਰਿਸ਼ ਕਰਦਾ ਹਾਂ ਕਿ ਬਣਾਤਾ ਜਾਏ। ਉਹਦੇ ਉੱਤੇ ਮੁੱਖ ਮੰਤਰੀ ਦੇ ਦਫ਼ਤਰ ਦੀ ਮੋਹਰ ਲੱਗੀ ਆ ਤੇ V K Singh ਸਾਬਕਾ ਸਪੈਸ਼ਲ ਚੀਫ ਸੈਕਟਰੀ ਮੁੱਖ ਮੰਤਰੀ ਦੇ ਦਫ਼ਤਰ 'ਚ ਜੋ ਤਾਇਨਾਤ ਸੀ, ਉਹਨਾਂ ਦੇ ਉੱਤੇ ਦਸਤਖਤ ਹੈ। ਖੈਰ, ਅੱਗੇ ਆਉਂਦੇ ਹਾਂ ਜੀ। ਅਸੀਂ ਪੁੱਛਿਆ ਇੱਕ ਅਫਸਰ ਨੂੰ ਕਿ ਜਿਹੜੇ ਟੈਂਪਰੇਰੀ ਐਂਟਰੀ ਪਾਸ ਬਣਦੇ ਆ, ਉਹਨਾਂ ਦੇ ਨਿਯਮ ਕੀ ਨੇ? ਤਾਂ ਸਾਨੂੰ ਪਤਾ ਲੱਗਿਆ ਜੀ ਕੋਈ ਨਿਯਮ ਨਹੀਂ, ਇਹ ਬਣਾਏ ਜਾਂਦੇ ਆ whims and fancies of the politicians, ਸਿਆਸਤਦਾਨਾਂ ਦੀ ਮਨ ਮਰਜ਼ੀ ਦੇ ਆਧਾਰ ਤੇ ਪਾਸ ਇਸ਼ੂ ਹੁੰਦੇ ਆ। ਫਿਰ ਅੱਗੇ ਜਿਹੜਾ ਸਵਾਲ ਉੱਠਦਾ, ਉਹ ਉੱਠਦਾ ਕਿ ਕ੍ਰਿਸ਼ਾਨੂ ਸ਼ਾਰਦਾ ਕਿਹੜੇ ਮੰਤਰੀ ਐਮਐਲਏ ਨਾਲ ਜੁੜਿਆ ਹੋਇਆ ਸੀ? ਕਿਉਂਕਿ ਜਿਹੜੇ V K Singh ਜੀ ਹੈ, ਉਹ ਕਹਿੰਦੇ ਜੀ ਮੈਨੂੰ ਕਿਸੇ ਨੇ ਸਿਫਾਰਿਸ਼ ਤਾਂ ਕੀਤੀ ਨਹੀਂ, ਬਸ ਮੇਰੇ ਕੋਲ ਆਇਆ ਸੀ ਕੁਝ ਬੰਦਿਆਂ ਨਾਲ, ਮੈਂ ਸਮਾਜ ਸੇਵੀ ਹਾਂ ਤੇ ਮੈਂ ਉਹ ਕਰਤਾ। ਖੈਰ, ਇਹ ਹੁਣ ਤੁਸੀਂ ਆਪ ਸੋਚ ਲਓ, ਤੁਹਾਨੂੰ ਇਹ ਗੱਲ ਹਜ਼ਮ ਹੁੰਦੀ ਹੈ ਕਿ ਨਹੀਂ ਹੁੰਦੀ ਹੈ ਕਿ ਜਦੋਂ V K Singh Krishna ਸ਼ਾਰਦੂ ਸ਼ਾਰਦਾ ਨੂੰ ਜਾਣਦਾ ਨਾ ਹੋਵੇ ਬਹੁਤਾ, ਕਦੇ ਕਦਾਈ ਕੰਮ ਕਰਾਉਣ ਆਉਂਦਾ ਹੋਵੇ, ਤੇ V K Singh ਜੀ ਆਪਣੇ ਪੱਧਰ ਤੇ ਉਹਨੂੰ ਇਸ਼ੂ ਕਰਾ ਦਿੰਦੇ ਆ ਐਂਟਰੀ ਪਾਸ। ਇਹ ਵਿਚਾਰਨ ਵਾਲੀ ਗੱਲ ਆ, ਭਾਵੇਂ ਮੇਰੇ ਮਨ ਨਹੀਂ ਲੱਗਦੀ, ਤੁਹਾਡੇ ਮਨ ਲੱਗਦੀ ਹੈ ਤੇ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਉਹਨੂੰ ਕਿਹਨੇ ਕਿਹਾ, ਕਿਹੜੇ ਮੰਤਰੀ ਨੇ, ਸੰਤਰੀ ਨੇ, ਐਮਐਲਏ ਨੇ, ਜਾਂ ਫਿਰ ਮੁੱਖ ਮੰਤਰੀ ਨੇ, ਜਾਂ ਕਿਸੇ ਮੁੱਖ ਮੰਤਰੀ ਦੇ ਓਐਸਡੀ ਨੇ, ਜਾਂ ਕਿਸੇ ਮੁੱਖ ਮੰਤਰੀ ਦੇ ਪੀਏ ਨੇ। ਇਹ V K Singh ਸਾਹਿਬ ਦੱਸਣਗੇ, ਪਰ ਉਹ ਕਹਿ ਰਹੇ ਆ ਜੀ ਨਹੀਂ, ਮੈਨੂੰ ਕਿਸੇ ਨੇ ਕਿਹਾ ਨਹੀਂ, ਮੈਂ ਤਾਂ ਆਪ ਹੀ ਬਣਾਤਾ। ਖੈਰ, ਜੇ ਤੁਸੀਂ ਆਪ ਬਣਾਤਾ ਫਿਰ ਤੁਹਾਡਾ ਲਿੰਕ ਕੀ ਹੈ, ਇੰਨੀ ਨੇੜਤਾ ਕੀ ਹੈ ਤੁਹਾਡੀ ਕ੍ਰਿਸ਼ਾਨੂ ਸ਼ਾਰਦਾ ਦੇ ਨਾਲ? ਸੀਬੀਆਈ ਦੇ ਸੂਤਰ ਦੱਸਦੇ ਨੇ ਕਿ ਡੀਆਈਜੀ ਐਚਐਸ ਭੁੱਲਰ, ਜੋ ਕਿ ਮੁੱਖ ਮੰਤਰੀ ਦੇ ਕਾਫੀ ਕਰੀਬ ਗਿਣਿਆ ਜਾਂਦਾ ਹੈ, ਉਹ ਮੁੱਖ ਮੰਤਰੀ ਦੇ ਬਜਾਏ ਮੁੱਖ ਮੰਤਰੀ ਦੇ ਬਜਾਏ, instead of the Chief Minister, ਮੁੱਖ ਮੰਤਰੀ ਦੇ ਇੱਕ ਪਰਿਵਾਰਕ ਮੈਂਬਰ ਨੂੰ ਰਿਪੋਰਟ ਕਰਦਾ ਸੀ। ਉਹ ਡੀਜੀਪੀ ਨੂੰ ਰਿਪੋਰਟ ਨਹੀਂ ਕਰਦਾ ਸੀ। ਹਰ ਗੱਲ ਲਈ ਉਹ ਰਿਪੋਰਟ ਕਰਦਾ ਸੀ ਮੁੱਖ ਮੰਤਰੀ ਦੇ ਪਰਿਵਾਰ ਦੇ ਇੱਕ ਮੈਂਬਰ ਨੂੰ। ਇਹ ਕਿੱਥੋਂ ਸਾਬਤ ਹੋਇਆ? ਇਹ ਜਿਹੜੀਆਂ ਡਿਟੇਲਸ ਫੋਨ ਕਾਲਸ ਨੇ, WhatsApp ਕਾਲਸ ਨੇ ਜਾਂ ਮੇਨ ਲਾਈਨ ਕਾਲਸ ਨੇ, ਉਸ ਪਰਿਵਾਰਕ ਮੈਂਬਰ ਨਾਲ ਬਹੁਤ ਜ਼ਿਆਦਾ ਨੇ। ਉਹ ਪਰਿਵਾਰਕ ਮੈਂਬਰ ਵੀ ਕਾਲ ਕਰਦਾ ਰਿਹਾ ਬਹੁਤ ਵਾਰੀ, ਮੁੱਖ ਮੰਤਰੀ ਨਾਲ ਖੁਦ ਉਹਦੀ ਗੱਲ ਇੰਨੀ ਜ਼ਿਆਦਾ ਨਹੀਂ ਹੋਈ। ਤੇ ਅੱਗੇ ਤੁਹਾਨੂੰ ਦੱਸਦੇ ਆ, ਇੱਕ ਨਾ ਚਰਚਾ ਛਿੜੀ ਹੋਈ ਆ ਹਾਈ ਕੋਰਟ 'ਚ। ਜਦੋਂ ਪਿਛਲੀ ਤਰੀਕ ਤੇ ਮਾਮਲਾ ਭੁੱਲਰ ਵਾਲਾ ਲੱਗਿਆ ਤਾਂ ਭੁੱਲਰ ਸਾਹਿਬ ਦੇ ਵਕੀਲ ਕਹਿੰਦੇ ਕਿ ਜੇ ਚੰਡੀਗੜ੍ਹ ਦੇ ਵਿੱਚ ਸੀਬੀਆਈ ਦੀ ਜੁਰਿਸਡਿਕਸ਼ਨ ਹੈ, ਅਧਿਕਾਰ ਖੇਤਰ ਹੈ, ਤਾਂ ਤਾਂ ਫਿਰ ਸਾਡਾ ਸੈਕਟਰੀਏਟ, ਸਕੱਤਰੇਤ ਪੰਜਾਬ ਸਰਕਾਰ ਦਾ, ਉਹ ਵੀ ਚੰਡੀਗੜ੍ਹ 'ਚ ਹੈ, ਸਾਡੇ ਤਾਂ ਸਾਰੇ ਅਫਸਰ ਇੱਥੇ ਬੈਠਦੇ ਆ, ਤਾਂ ਫਿਰ ਸੀਬੀਆਈ ਤੇ ਕੋਈ ਲਗਾਮ ਲਾਓ ਤਾਂ ਕਿ ਪੰਜਾਬ ਸਕੱਤਰੇਤ 'ਚ ਇਹ ਵੜ ਨਾ ਸਕੇ। ਇਹ ਮਾਮਲੇ ਤੇ ਹਾਈ ਕੋਰਟ ਨੇ ਹਜੇ ਆਪਣਾ ਫੈਸਲਾ ਦੇਣਾ ਇਸ ਇਸ਼ੂ ਤੇ, ਔਰ ਸੀਬੀਆਈ ਦੇ ਸੂਤਰ ਕਹਿੰਦੇ ਆ ਕਿ ਅਸੀਂ ਹਾਈ ਕੋਰਟ ਦੇ ਫੈਸਲੇ ਦਾ ਇੰਤਜ਼ਾਰ ਕਰਾਂਗੇ ਕਿ ਇਸ ਇਸ਼ੂ ਤੇ ਕਿ ਸਕੱਤਰੇਤ 'ਚ ਸਾਡੀ ਸਾਰੀ ਸਰਕਾਰ ਬੈਠਦੀ ਹੈ ਪੰਜਾਬ ਦੀ, ਸਾਡੇ ਸਾਰੇ ਅਫਸਰ ਬੈਠਦੇ ਆ, ਆਈਏਐਸ ਜਾਂ ਹੈੱਡਕੁਆਟਰ, police ਹੈੱਡਕੁਆਟਰ ਤੇ ਆਈਪੀਐਸ, ਤੇ ਇਸ ਤਰ੍ਹਾਂ ਤਾਂ ਜੀ ਫਿਰ ਕਹਿੰਦੇ ਸੀਬੀਆਈ ਜਦੋਂ ਮਰਜ਼ੀ ਚਾਹੇ ਸਾਡੇ ਸਕੱਤਰੇਤ 'ਚ ਜਾਂ police ਹੈੱਡਕੁਆਟਰ 'ਚ ਵੜ ਜੂਗੀ। ਤੇ ਇਸ ਕਰਕੇ ਇਸ ਇਸ਼ੂ ਨੂੰ ਡਿਸਾਈਡ ਕੀਤਾ ਜਾਏ, ਤੇ ਇਸ ਇਸ਼ੂ ਨੂੰ ਹਜੇ ਪੈਂਡਿੰਗ ਹੈ, ਕੋਰਟ 'ਚ ਰੱਖਿਆ ਗਿਆ ਹੈ। ਤੇ ਸੀਬੀਆਈ ਦੇ ਸੂਤਰ ਕਹਿੰਦੇ ਆ ਕਿ ਸਾਡਾ ਕੋਈ ਪਲਾਨ ਨਹੀਂ ਪੰਜਾਬ ਸਕੱਤਰੇਤ ਦੇ ਵਿੱਚ ਦਾਖਲ ਹੋਣ ਦਾ ਹਾਲ ਦੀ ਘੜੀ, ਹਾਲ ਦੀ ਘੜੀ। ਹਾਂ, ਜੇ ਕੋਈ ਸਾਨੂੰ ਤਫਤੀਸ਼ ਦੌਰਾਨ ਲੋੜ ਪਊਗੀ ਫਿਰ ਅਸੀਂ ਜ਼ਰੂਰ ਦਾਖਲ ਹੋ ਸਕਦੇ ਹਾਂ, ਪਰ ਹਜੇ ਤੱਕ ਇਹੋ ਜਿਹੀ ਕੋਈ ਗੱਲ ਨਹੀਂ ਕਿ ਅਸੀਂ ਸਿਵਲ ਸੈਕਟਰੀਏਟ ਦੇ ਵਿੱਚ ਦਾਖਲ ਹੋ ਹੋਈਏ, ਸਾਨੂੰ ਲੋੜ ਨਹੀਂ। ਜਿਹੜਾ ਪਰਚਾ ਦਰਜ ਹੋਇਆ ਕਰਪਸ਼ਨ ਵਾਲਾ ਭੁੱਲਰ ਦੇ ਵਿਰੁੱਧ ਤੇ ਜਿਹਦਾ ਚਲਾਨ ਦਿੱਤਾ ਗਿਆ, ਉਹਦੇ ਵਿੱਚ ਹਜੇ ਤੱਕ ਸੀਬੀਆਈ ਦੇ ਸੂਤਰ ਕਹਿੰਦੇ ਸਾਨੂੰ ਸੈਕਟਰੀਏਟ ਜਾਣ ਦੀ ਲੋੜ ਨਹੀਂ।
ਤੇ ਜਦੋਂ ਕੋਈ ਐਵੀਡੈਂਸ ਆਇਆ ਸੈਕਟਰੀਏਟ ਦਾ, ਉਹ ਫਿਰ ਵੱਖਰੀ ਗੱਲ ਹੋਏਗੀ। ਤੇ ਡੀਏ ਦੀ ਜਿਹੜੀ ਇਨਵੈਸਟੀਗੇਸ਼ਨ ਆ, ਡੀਏ ਕੇਸ ਦੀ, ਸਰੋਤਾਂ ਤੋਂ ਵੱਧ ਜਾਇਦਾਦ ਵਧਾਉਣ ਵਾਲੇ ਪਰਚੇ ਦੀ ਐਫ ਆਈ ਆਰ ਨੰਬਰ ਵੀਹ ਆਫ ਦੋ ਹਜ਼ਾਰ ਪੱਚੀ ਸੀਬੀਆਈ ਚੰਡੀਗੜ੍ਹ, ਉਹਦੇ ਵਿੱਚ ਤਫਤੀਸ਼ ਚੱਲ ਰਹੀ ਆ। ਇੱਕ ਸੌ ਤੀਹ ਏਕੜ ਜ਼ਮੀਨ ਆ। ਹੋਰ ਸ਼ਿਕਾਇਤਾਂ ਵੀ ਆ ਰਹੀਆਂ ਸੀਬੀਆਈ ਕੋਲ, ਜਿਹੜੇ ਲੋਕ ਕਹਿ ਰਹੇ ਆ ਜੀ ਸਾਡੇ ਨਾਲ ਧੱਕੇ ਤੋਂ ਜ਼ਮੀਨ ਲਈ ਗਈ, ਖੋਹੀ ਗਈ ਡੀਆਈਜੀ ਵੱਲੋਂ ਜਾਂ ਡੀਆਈਜੀ ਦੇ ਬੰਦਿਆਂ ਵੱਲੋਂ, ਉਹ ਕਹਿੰਦੇ ਅਸੀਂ ਸਾਰੇ ਮਾਮਲੇ ਘੋਖ ਰਹੇ ਹਾਂ। ਤੇ ਡੀਏ ਦੇ ਪਰਚੇ 'ਚ ਵੀ ਹਜੇ ਕੁਝ ਹੋਰ ਗ੍ਰਿਫਤਾਰੀਆਂ ਹੋਣਗੀਆਂ, ਪਰ ਉਹ ਕਹਿੰਦੇ ਕਾਹਲ ਨਾ ਕਰੋ, ਹਜੇ ਵੇਟ ਕਰੋ, we are going slow and steady. ਤੇ ਇਹ ਸੀਬੀਆਈ ਦਾ ਅੱਜ ਤੁਹਾਨੂੰ ਸਾਰਾ ਨਿਚੋੜ ਦੱਸਤਾ ਉਹਨਾਂ ਦੀ ਜਾਂਚ ਦਾ ਤੇ ਇਨਵੈਸਟੀਗੇਸ਼ਨ ਦਾ, ਤੇ ਇਹ ਵੀ ਤੁਹਾਨੂੰ ਦੱਸਤਾ ਕਿ ਮੁੱਖ ਮੰਤਰੀ ਦੇ ਦਫ਼ਤਰ ਦਾ ਕ੍ਰਿਸ਼ਾਨੂ ਨਾਲ ਇਸ ਢੰਗ ਨਾਲ ਕਿਸ ਢੰਗ ਨਾਲ ਲਿੰਕ ਜੁੜਦਾ ਹੈ। ਦੋਸਤੋ, ਜੇ ਤੁਹਾਨੂੰ ਸਾਡੀ ਖਬਰ ਚੰਗੀ ਲੱਗੇ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਿਓ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।